ਦੇਖੇ ਮੇਰੀ ਸਾਰੇ ਲੋਕਾਂ ਨਾਲ ਦੁਬਾਰਾ ਗੱਲਬਾਤ ਹੋਈ ਹੈ ਅਸੀਂ ਮੈਂ ਇਹਨਾਂ ਨੂੰ ਦੋ ਵਿਸ਼ਵਾਸ ਦਵਾਇਆ ਸੀਗਾ ਕਿ ਜਿਹੜੇ ਮੁੱਖ ਦੋਸ਼ੀ ਸੀਗੇ ਜਿਨ੍ਹਾਂ ਨੇ ਰਣਵੀਰ ਪੌਂਜੀ ਦੀ ਅਨੋ ਟੈਗ ਕੀਤਾ ਸੀ ਆਪਾਂ ਵਿਦਨ 24 ਆਰ ਸੀ ਹੈ ਇਹ ਵਾਪਸ ਫੋਟੋ ਪਤਾ ਕਾਰਨ ਇਹਨਾਂ ਨੂੰ ਪੜ ਲਿਆ ਉਹਨਾਂ ਨੂੰ ਉਹਨਾਂ ਦੀ ਬੜੀ ਸਜ਼ਾ ਵੀ ਦੇ ਬਤਵਾਵਾਂਗੇ ਤੇ ਹੋਰ ਵੀ ਜੇ ਪਿੰਡ ਦੇ ਵਿੱਚ ਕੋਈ ਨਸ਼ਾ ਵੇਚਦਾ ਹੈ ਜਾਂ ਕੋਈ ਵੀ ਹੋਰ ਤਰ੍ਹਾਂ ਗਲਤ ਕੰਮ ਕਰਦਾ ਹੈ ਸਾਨੂੰ ਇਨਫੋਰਮੇਸ਼ਨ ਦੇਣ ਅਸੀਂ ਡਿਊਟੀ ਬਾਉਂਡ ਹੈ ਉਹਨਾਂ 'ਤੇ ਕਾਰਵਾਈ ਕਰਾਂਗੇ ਪਿੰਡ 'ਚ ਪੋਸਟ ਵੀ ਲੱਗੇ ਕਈ ਲੋਕ ਗੱਲ ਕਰਬਾਤੀ ਕਿ ਹੈਗੇ ਹਮਾਰੇ ਇਸ ਤਰ੍ਹਾਂ ਦੇ ਨਾਲ ਦਾ ਸੰਬੰਧ ਜਿੱਦਿ ਨੂੰ ਜਿਹੜਾ ਇੱਕ ਬੰਦੇ ਨੇ ਜੇ ਪੋਸਟਰ ਲਾਇਆ ਸਾਰਾ ਪ੍ਰਿੰਟ ਲਗਾਉ ਹੈ ਮੇਰੀ ਸਰਪੰਚਾ ਨਾਲ ਵੀ ਗੱਲ ਹੋਈ ਹੈ ਉਹ ਉਹ ਕਹਿੰਦੇ ਕਿ ਜੀ ਸਾਡੇ ਅਸੀਂ ਉਹ ਪੋਸਟਰ ਨੂੰ ਨਹੀਂ ਅਡੋਰਸ ਕਰਦੇ ਉਹ ਇੱਕ ਰੋਸ ਦੇ ਜ਼ਰੀਏ ਸੀਗਾ ਉਹਨਾਂ ਨੇ ਰੋਸ ਪ੍ਰਕਟ ਆਇਆ ਸੀਗਾ ਅਤੇ ਅੱਗੇ ਵੀ ਮੈਂ ਇਹਨਾਂ ਨੂੰ ਉਹੀ ਕਿਹਾ ਕਿ ਅੱਗੇ ਵੀ ਅੱਗੇ ਤੋਂ ਵੀ ਜੇ ਕੋਈ ਇਨਸੀਡੈਂਟ ਹੁੰਦਾ ਹੈ ਅਸੀਂ ਸਭ ਤੋਂ ਸਭ ਕਾਰਵਾਈ ਕਰਾਂਗੇ ਪਿੰਡ ਦੇ ਲੋਕ ਭਲੇ ਵੀ ਇਹ ਗੱਲ ਕਹਿ ਰਹੇ ਆ ਜੀ ਹਾਲਾਤ ਜਿਹੜੇ ਹੈਗੇ ਆ ਬੜੇ ਬਦ ਤੋਂ ਬਦ ਹੋ ਰਹੇ ਨੇ ਨਸ਼ੇ ਨੂੰ ਲੈ ਕੇ ਰਾਤ ਨੂੰ ਅਸੀਂ ਰਾਤ ਨੂੰ ਬਾਹਰ ਖੇਤਾਂ 'ਚ ਪਾਣੀ ਲਾਉਣ ਵੀ ਜਾ ਸਕਦੇ ਲੋਟਾ ਖੋਆਂ ਦਾ ਇੰਨਾ ਜਿਆਦਾ ਮੈਂ ਇਹਨਾਂ ਨੂੰ ਦੱਸਿਆ ਜੀ ਮੋਸਟਲੀ ਇਹਨਾਂ ਨੇ ਇਹ ਵੀ ਦੱਸਿਆ ਕਿ ਪਿੰਡ ਦੇ ਵਿੱਚ ਕਾਫੀ ਜਣੇ ਆ ਜਿਹੜੇ ਐਡਿਕਟਸ ਹੈ ਰਾਦਰ ਦਨ ਪਿੰਡਦਮ ਜਿਹੜੇ ਐਡਿਕਟਸ ਹਨ ਉਹਨਾਂ ਨੂੰ ਐਸ ਵਿਕਟਿਮ ਟਰੀਟ ਕਰਦੇ ਆ ਅਸੀਂ ਉਹਨਾਂ ਨੂੰ ਇਹ ਕਿਹਾ ਸੀ ਸਾਨੂੰ ਦੱਸੋ ਅੱਗੇ ਆਓ ਅਸੀਂ ਉਹਨਾਂ ਨੂੰ ਦਾਖ ਤੇ ਜਿਹੜੇ ਪੈਡਲਰ ਹੈ ਜਾਂ ਕੋਈ ਹੈ ਜਿਹੜੇ ਇਹਨਾਂ ਲੁੱਠਾ ਪੋਹਾਂ ਦੀ ਹੈ ਸਾਨੂੰ ਉਹਨਾਂ ਦੀ ਇਨਫੋਰਮੇਸ਼ਨ ਦੋ ਅਸੀਂ ਉਹਨਾਂ ਨੂੰ ਵੀ ਬੰਦ ਕੀ ਕਰਨ ਲੱਗਦੇ ਆ ਮੀਡੀਆ ਨੂੰ ਦੱਸਦੇ ਆ ਕਿ ਇਹ ਦੇਖੋ ਇੱਕ ਰੁਝਾਨ ਹੈ ਇੱਕ ਉਹਨਾਂ ਨੂੰ ਲੱਗਦਾ ਹੈ ਕਿ ਸ਼ਾਇਦ ਸੋਸ਼ਲ ਮੀਡੀਆ ਦੇ ਥੋਂ ਨਾਲ ਦੀ ਗੱਲ ਵਾਈਡਲੀ ਪਰਕੂਲੇਟ ਹੋਏਗੀ ਬਟ ਅਸੀਂ ਫੋਰ ਫਤਹਾਰੇ ਨੂੰ ਵੀ ਮੈਂ ਇਨਸਟਰਕਸ਼ਨ ਦਿੱਤੀ ਹੈ ਕਿ ਇੱਥੇ ਪੈਟਰੋਲਿੰਗ ਵੀ ਵਧਾਈ ਗਈ ਹੈ ਤੇ ਸਾਡਾ ਨੰਬਰ ਮੇਰਾ ਪਤਾ ਨੰਬਰ ਐਥੇ 14 ਨੰਬਰ ਇਹਨਾਂ ਕੋਲ ਹੈ ਮੈਂ ਇਹਨਾਂ ਨੂੰ ਕਿਹਾ ਤੁਸੀਂ ਜਦੋਂ ਮਰਜ਼ੀ ਬੇਫੋਕ ਹੋ ਕੇ ਸਾਨੂੰ ਇਨਫੋਰਮੇਸ਼ਨ ਦੋ ਤੁਸੀਂ ਕਰ ਦੇ ਕਹਿੰਦਾ ਜੀ ਇਨਫੋਰਮੇਸ਼ਨ ਦੇ ਦੋ ਵੀ ਇਹ ਸਾਡਾ ਨਾਮ ਪਿੰਡ ਦੇ ਕਈ ਅਸੀਂ ਦੇਖੋ ਅਨੋਨਿਮਸ ਕੰਪਲੇਂਟ ਹੁੰਦੀ ਐਸੀ ਕਦੇ ਵੀ ਇਹ ਨਹੀਂ ਦੱਸਦੇ ਕਿ ਇਨਫੋਰਮੇਸ਼ਨ ਕਿੰਨੇ ਦਿੰਦੀ ਹੈ ਇਸ ਲਈ ਤੁਸੀਂ ਇਹਨਾਂ ਨੂੰ ਕਿਹਾ ਕਿ ਤੁਸੀਂ ਸਾਨੂੰ ਇਨਫੋਰਮੇਸ਼ਨ ਦੋਗੇ ਤੁਹਾਡੀ ਅਸੀਂ ਆਇਡੈਂਟੀਟੀ ਨੂੰ ਅਨੋਨਿਮਸ ਰੱਖਾਂਗੇ ਨਹੀਂ ਰਿਵੀਲ ਕਰਾਂਗੇ ਇਸ ਤੇ ਅਸੀਂ ਕਾਰਵਾਈ ਵੀ ਕਰਦੇ ਆਂ ਥੈਂਕ ਯੂ